ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Vaid Buta singh। ਹਾਂ ਦੋਸਤੋ, ਇਹ ਜੋ ਤੁਸੀਂ ਅੱਗ ਦੇ ਉੱਪਰ ਦੇਖ ਰਹੇ ਹੋ, ਇਹ ਦਵਾਈ ਤਿਆਰ ਹੋ ਰਹੀ ਹੈ। ਇਸ ਨੂੰ ਡਮਰੂ ਯੰਤਰ ਆਖਿਆ ਜਾਂਦਾ ਹੈ। ਡਮਰੂ ਯੰਤਰ ਇੱਕ ਆਯੁਰਵੈਦ ਦੇ ਵਿੱਚ ਬਹੁਤ ਹੀ ਮਹੱਤਵਪੂਰਨ, ਬਹੁਤ ਹੀ ਪ੍ਰਸਿੱਧ ਯੰਤਰ ਹੈ। ਜੋ ਡਮਰੂ ਯੰਤਰ ਦੇ ਨਾਲ ਮੈਡੀਸਨ ਦਵਾਈ ਬਣਦੀ ਹੈ ਤਾਂ ਉਹ ਬਾ ਕਮਾਲ ਹੀ ਹੁੰਦੀ ਹੈ। ਜਿਹੜੇ ਪ੍ਰਸਿੱਧ ਵੈਦ ਨੇ ਮੇਰੇ ਭਰਾ, ਜੋ ਲੰਬੇ ਸਮੇਂ ਤੋਂ ਕਰਦੇ ਨੇ ਕੰਮ, ਉਹ ਡਮਰੂ ਯੰਤਰ ਬਾਰੇ ਕਾਫੀ ਜਾਣਦੇ ਆ। ਕਾਫੀ ਭਸਮਾਂ, ਕਾਫੀ ਜ਼ਹਿਰਾਂ ਨੂੰ ਸ਼ੋਧਿਤ ਕੀਤਾ ਜਾਂਦਾ। ਅਤੇ ਦੋਸਤੋ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਔਰ ਫੇਸਬੁੱਕ ਪੇਜ ਨੂੰ ਫੋਲੋ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚਦਾ ਰਹੇ। ਦੋਸਤੋ, ਬਹੁਤ ਹੀ ਵੱਡੀ ਮਿਹਨਤ ਹੁੰਦੀ ਹੈ। ਇਹ ਸਵੇਰੇ 6 ਵਜੇ ਤੋਂ ਪ੍ਰੋਸੈਸਿੰਗ ਚੱਲ ਰਿਹਾ ਹੈ, ਹੁਣ ਤਕਰੀਬਨ 8:30 ਦਾ ਟਾਈਮ ਹੋ ਚੁੱਕਿਆ ਅਤੇ 2.5 ਘੰਟੇ ਇਸ ਨੂੰ ਹੋ ਗਏ ਤਕਰੀਬਨ। ਹੁਣ ਥੋੜ੍ਹਾ ਚਿਰ ਹੋਰ, ਉਸ ਤੋਂ ਬਾਅਦ ਫਿਰ ਇਸ ਨੂੰ ਬੰਦ ਕੀਤਾ ਜਾਏਗਾ। ਅਤੇ ਇਹ ਬਰਫ਼ ਵਾਲਾ ਪਾਣੀ ਪਿਆ ਪਾਸ ਲਵੇ, ਉਹ ਮਿੱਟੀ ਦਾ ਲੋਟਾ ਪਿਆ ਅਤੇ ਇਹ ਸਮੱਗਰੀ ਦੀ ਲੋੜ ਪੈਂਦੀ ਰਹਿੰਦੀ ਹੈ। ਅਤੇ ਇੱਦਾਂ ਕਾਫੀ ਲੰਬਾ ਪ੍ਰੋਸੈਸ ਹੁੰਦਾ ਹੈ ਦਵਾਈਆਂ ਤਿਆਰ ਕਰਨ ਦਾ। ਅਤੇ ਆਮ ਲੋਕ ਕਹਿ ਦਿੰਦੇ ਨੇ ਜੀ ਇਹ ਤਾਂ ਐਸੀ ਹੁੰਦੀਆਂ ਨੇ ਦੇਸੀ ਦਵਾਈਆਂ ਐਸੀ, ਪਰ ਜਦੋਂ ਮਿਹਨਤ ਨਾਲ ਤਿਆਰ ਹੁੰਦੀਆਂ ਨਾ ਤਾਂ ਉਦੋਂ ਪਤਾ ਲੱਗਦਾ। ਅਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਜਾਣਕਾਰੀ ਕਿਸੇ ਹੋਰ ਤੱਕ ਪਹੁੰਚਦੀ ਰਹੇ, ਪਤਾ ਲੱਗੇ ਵੀ ਦੇਸੀ ਦਵਾਈਆਂ ਤਿਆਰ ਕਰਨੀਆਂ ਕਿੰਨੀਆਂ ਔਖੀਆਂ ਨੇ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।